ਪੁੱਛਣਾ ਚਾਹੁੰਦੇ ਵੀ ਕੀ ਐਮਐਸਪੀ ਮਿਲ ਗਈ? ਕੀ ਜਿਹੜੇ 750 ਕਿਸਾਨ ਬਾਰਡਰਾਂ ਤੇ ਸ਼ਹੀਦ ਹੋਏ ਸੀਗੇ, ਉਹਨਾਂ ਨੂੰ ਇਨਸਾਫ ਮਿਲ ਗਿਆ? ਕੀ ਲਖੀਮਪੁਰ ਖੀਰੀ ਦੇ ਜਿਹੜੇ ਪੱਤਰਕਾਰ ਤੇ ਕਿਸਾਨ ਸ਼ਹੀਦ ਹੋਏ ਸੀ, ਉਹਨਾਂ ਨੂੰ ਇਨਸਾਫ ਮਿਲ ਗਿਆ? ਕੀ ਜਿਹੜੀਆਂ ਸਾਡੀਆਂ ਭੈਣਾਂ ਦਿੱਲੀ ਦੀਆਂ ਰੇਸਲਰ ਹੈ ਉੱਥੇ, ਉਹ ਇੱਕ ਬ੍ਰਿਜ ਭੂਸ਼ਣ ਨੇ, ਉਹਦੇ ਨਾਲ ਉਹਨਾਂ ਨੂੰ ਇਨਸਾਫ ਮਿਲ ਗਿਆ? ਕਿਹਨੂੰ ਇਨਸਾਫ ਦਵਾ ਕੇ ਤੁਸੀਂ ਕਿਸ ਵਿਜ਼ਨ ਤੇ ਵੋਟ ਮੰਗ ਰਹੇ ਹੋ? ਅਸੀਂ ਇਹ ਪੁੱਛਣਾ ਚਾਹੁੰਦੇ ਹਾਂ ਇਹਨਾਂ ਨੂੰ, ਪਰ ਇਹਨਾਂ ਦੇ ਜਵਾਬ ਦੇਣ ਦੀ ਹਿੰਮਤ ਨਹੀਂ। ਅੰਦਰ ਵੜ ਕੇ ਬਹਿ ਗਏ, ਚਾਰੇ ਪਾਸੇ ਸਿਕਿਉਰਿਟੀ ਲਾ ਤੀ, ਅੰਦਰ ਏਸੀ 'ਚ ਬੈਠੇ ਨੇ। ਆਪਣੇ ਆਪ ਨੂੰ ਕਿਸਾਨ ਹਿਤੈਸ਼ੀ ਕਹਾਉਣ ਵਾਲੇ ਅੱਜ ਬੇਨਕਾਬ ਹੋ ਚੁੱਕੇ ਨੇ ਅਬੋਹਰ ਦੇ ਵਿੱਚ। ਜਿਹੜਾ ਰਾਣਾ ਸੋਢੀ ਹੈ, ਇਹ ਤਾਂ ਪਹਿਲਾਂ ਹੀ ਬੇਨਕਾਬ ਸੀਗਾ, ਕਿਉਂਕਿ ਇਹ ਬੰਦਾ ਉਹੀ ਹੈ ਜਦੋਂ ਕਾਂਗਰਸ ਸਰਕਾਰ ਸੀਗਾ, ਇਹ ਉਹ ਸਰਕਾਰ ਦੇ ਵਿੱਚ ਫੁੱਲ ਪਾਵਰ ਰੱਖਦਾ ਸੀ। ਅਬੋਹਰ ਹਲਕੇ ਦੀ ਸਾਰੀਆਂ ਨਹਿਰਾਂ ਇਹਨੇ ਬੰਦ ਕਰਕੇ ਇਹ ਪਾਣੀ ਸੇਮ ਨਾਲਿਆਂ ਰਾਹੀਂ ਜਲਾਲਾਬਾਦ ਗੁਰੂ ਹਰਸਹਾਏ ਲੈ ਕੇ ਗਿਆ ਸੀਗਾ। ਅੱਜ ਆ ਕੇ ਆਂਹਦਾ ਅਬੋਹਰ ਬੱਲੂਆਣੇ ਵਾਲੇ ਮੈਨੂੰ ਵੋਟਾਂ ਪਾਓ। ਲੱਖ ਲਾਹਨਤਾਂ ਜਿਹੜੇ ਬੰਦੇ ਨੂੰ ਵੋਟ ਪਾਉਂਦੇ ਆ। ਤੁਹਾਡਾ ਖੂਨ ਕੱਢ ਕੇ ਲੈ ਗਿਆ ਸੀਗਾ। ਜੇ ਇਹ ਪਹਿਲੀ ਗੱਲ ਤਾਂ ਬਣਦਾ ਨਹੀਂਗਾ। 100 ਜਨਮ ਲੈ ਲਵੇ, 100 ਜਨਮ, ਮੈਂ ਦਾਅਵੇ ਨਾਲ ਕਹਿ ਸਕਦਾ, ਧਰਤੀ ਉਲਟ ਪੁਲਟ ਹੋ ਜੇ, ਸੂਰਜ ਇਧਰੋਂ ਉੱਗਣ ਲੱਗ ਜੇ ਛਿਪਦੇ ਵਾਲੇ ਪਾਸਿਓਂ, ਰਾਣਾ ਸੋਢੀ ਕਦੇ ਵੀ ਇਹ ਫਿਰੋਜ਼ਪੁਰ ਹਲਕੇ ਤੋਂ ਇਹ ਕਦੇ ਐਮਪੀ ਨਹੀਂ ਬਣ ਸਕਦਾ। ਹੁਣ ਇਹ ਨਾ ਸਿਕਿਉਰਟੀਆਂ ਲੈਣ ਨੂੰ ਕੋਈ ਕਿਹਨਾਂ ਦੀਆਂ ਮਜਬੂਰੀਆਂ ਨੇ, ਕੋਈ ਪਿੱਛੇ ਜੀ ਹਜ਼ੂਰੀਆਂ ਨੇ, ਇਹ ਇੱਕ ਦੂਜੇ ਮਗਰ ਤੁਰੇ ਫਿਰਦੇ ਨੇ। ਸਾਡਾ ਕੰਮ ਹੈ ਵਿਰੋਧ ਕਰਨਾ। ਅਸੀਂ ਆਪਣੇ ਹੱਕਾਂ ਦੀ ਲੜਾਈ ਲੜ ਰਹੇ ਹਾਂ। ਜਿਹੜੇ ਬੇਗੈਰਤ ਲੋਕ ਅੱਜ ਜਿਹੜੇ ਇਹਨਾਂ ਪਾਰਟੀਆਂ ਦੇ ਮਗਰ ਤੁਰੇ ਫਿਰਦੇ ਨੇ, ਅਸੀਂ ਉਹਨਾਂ ਨੂੰ ਅਪੀਲ ਕਰਨਾ ਚਾਹੁੰਦੇ ਹਾਂ ਵੀ 750 ਤੁਸੀਂ ਮਰਵਾ ਕੇ ਨਹੀਂ ਰੱਜੇ, ਸ਼ੁਭਕਰਨ ਨੂੰ ਤੁਸੀਂ ਇੱਥੇ ਖਨੌਰੀ ਸ਼ੰਭੂ ਤੇ ਮਰਵਾਤਾ, 400 ਕਿਸਾਨ ਤੁਸੀਂ ਫੱਟੜ ਕਰਾ ਤੇ। ਅਸੀਂ ਕਿਹਦੀ ਲੜਾਈ ਲੜ ਰਹੇ ਸੀ? ਇੱਕੋ ਸੁਸ਼ੀਲ ਸਿਹਾਗ ਐਮਐਸਪੀ, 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 ਅੱਜ ਇਹਨਾਂ ਦੀ ਰੈਲੀ 'ਚ ਤੁਰਿਆ ਫਿਰਦਾ ਸੀ। ਸ਼ਰਮ ਆਉਣੀ ਚਾਹੀਦੀ ਹੈ ਜੀ ਲੋਕਾਂ ਨੂੰ। ਅਸੀਂ ਕਿਸਾਨਾਂ ਦੇ ਪੂਰਾ ਰੋਹ ਹੈ, ਕਿਸੇ ਕੀਮਤ ਦੇ ਵਿੱਚ ਬੀਜੇਪੀ ਨੂੰ ਵੋਟ ਨਹੀਂ ਪੈ ਸਕਦੀ। ਇਹ ਡਰਾਮੇ ਕਰਦੇ ਫਿਰਦੇ ਹੈ। ਮੋਦੀ ਦਾ, ਅਮਿਤ ਸ਼ਾਹ ਦਾ ਡੰਡਾ ਹੈ, ਇਹਨਾਂ ਨੂੰ ਉਹ ਗਲ 'ਚ ਢੋਲ ਵਜਾਉਣਾ ਹੀ ਪਊਗਾ। ਕੁਝ ਉਹਨਾਂ ਦੇ ਮਗਰ ਤੁਰੇ ਫਿਰਦੇ ਆ, ਕੁਝ ਅੱਗੇ ਅੱਗੇ ਤੁਰੇ ਫਿਰਦੇ। ਧੰਨਵਾਦ ਜੀ।
ਵੀਰ ਖਨੌਰੀ ਬਾਰਡਰ ਤੇ ਸ਼ਹੀਦ ਕੀਤਾ ਗੋਲੀਆਂ ਮਾਰ ਕੇ। ਸਾਡੇ ਵੀਰ ਇੱਥੇ ਵੀ ਪਹੁੰਚੇ ਨੇ ਜਿਨ੍ਹਾਂ ਦੇ ਗੋਲੀਆਂ ਵੱਜੀਆਂ। ਠੀਕ ਹੈ ਜੀ, ਸਾਡੇ ਨਿਰਮਲ ਵੀਰ ਜੀ ਨੇ, ਸਾਰੇ ਅਸੀਂ ਕਿਸਾਨ ਜਥੇਬੰਦੀਆਂ ਬਿਲਕੁਲ ਗੈਰ ਰਾਜਨੀਤਿਕ ਇੱਥੇ ਇਕੱਠੀਆਂ ਹੋਈਆਂ। ਰਾਣੇ ਸੋਢੀ ਨੂੰ ਇਹ ਪੁੱਛਣਾ ਚਾਹੁੰਦਾ ਵੀ ਜਦੋਂ ਤੁਸੀਂ ਕਾਂਗਰਸ 'ਚ ਸੀਗੇ, ਉਦੋਂ ਤਾਂ ਤੁਸੀਂ ਕਹਿ ਰਹੇ ਸੀ ਵੀ ਬੀਜੇਪੀ ਬਹੁਤ ਮਾੜੀ ਪਾਰਟੀ ਹੈ। ਕੀ ਗੱਲ ਤੁਸੀਂ ਅੱਜ ਇੱਧਰ ਬੀਜੇਪੀ 'ਚ ਹੋ ਗਏ, ਅੱਜ ਪਾਰਟੀ ਬਹੁਤ ਚੰਗੀ ਹੋ ਗਈ? ਕਿਸਾਨਾਂ ਦੀ ਕਾਤਲ ਪਾਰਟੀ ਹੈ। ਇਹਨੂੰ ਇੱਥੋਂ ਅਸੀਂ ਇਹਦੀ ਰੇਸ ਚੈੱਕ ਜ਼ਰੂਰ ਕਰਨੀ ਹੈ। ਇਹਦੀ ਰੇਸ ਚੈੱਕ ਕਰਾਂਗੇ, ਕਿਉਂਕਿ ਅਜੇ ਤਾਂ ਵੋਟਾਂ 1 ਤਰੀਕ ਨੂੰ ਹੈ। ਕੋਈ ਨਹੀਂ, ਇਹਨੇ ਆਉਂਦੇ ਜਾਂਦੇ ਹੀ ਰਹਿਣਾ, ਇਹਨੂੰ ਭਜਾਵਾਂਗੇ ਜ਼ਰੂਰ ਅਸੀਂ ਇਹਨੂੰ। ਇੱਥੇ ਕਿਸਾਨਾਂ ਦੇ ਇਹਨਾਂ ਨੇ ਸਬਰ ਦਾ ਦੇਖਿਆ ਨਹੀਂ ਅਜੇ ਜ਼ਬਰ। ਸਹਿਜ ਨਾਲ ਰਹਿ ਕੇ ਅਸੀਂ ਕਰਾਂਗੇ, ਪਰ ਇਹਨੂੰ ਇੱਕ ਕਹਿਣਾ ਚਾਹੁੰਦੇ ਜਿਹੜੇ ਇੱਥੋਂ ਦੇ ਅਬੋਹਰ ਵਾਸੀ ਨੇ ਵੀ ਇਹਨਾਂ ਨੂੰ ਕਹਿਣਾ ਵੀ ਵੋਟ ਨਾ ਪਾਇਓ ਇਹਨਾਂ ਨੂੰ। ਇੱਕ ਬੇਨਤੀ ਹੱਥ ਬੰਨ੍ਹ ਕੇ, ਵੋਟ ਨਾ ਪਾਇਓ ਬੀਜੇਪੀ ਨੂੰ।
ਸੜਕਾਂ ਤੇ ਰੋਲਤਾ ਇਹਨਾਂ ਨੇ ਸਾਨੂੰ। ਇੱਕ ਸਾਲ ਅਸੀਂ ਦਿੱਲੀ ਦੀਆਂ ਬਰੂਹਾਂ ਤੇ ਰੋਲੇ, 750 ਕਿਸਾਨ ਸ਼ਹੀਦ ਹੋਇਆ। ਹੁਣ ਵੀ ਉੱਥੇ ਦੋ ਮਾਤਾ ਤੇ ਕਨੌੜੀ ਪਾਰ ਦੇ ਆਪਣੇ ਸ਼ੁਭਕਰਨ ਵੀਰ ਸ਼ਹੀਦ ਹੋਇਆ। ਧੰਨਵਾਦ।
ਸੋਢੀ ਜੀ ਕੱਲ ਕਹਿ ਰਹੇ ਆ ਵੀ ਜਿਹੜੇ ਕਿਸਾਨ ਨਹੀਂ ਹੈ, ਵਰਕਰ ਹੈਗੇ ਆ ਵਿਰੋਧੀ ਪਾਰਟੀਆਂ ਦੇ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਇਹਨਾਂ ਨੇ ਤਾਂ ਕਹਿਣਾ ਹੀ ਹੁੰਦਾ। ਰਾਣਾ ਸੋਢੀ ਤੇ ਆਪਣੇ ਜਾਖੜ ਹੋਰੀ ਜਦੋਂ ਕਾਂਗਰਸ 'ਚ ਸੀਗੇ, ਜਦੋਂ ਅਸੀਂ 2020 ਦਾ ਅੰਦੋਲਨ ਲੜਿਆ, ਉਦੋਂ ਇਹਨਾਂ ਨੂੰ ਇਹ ਲੱਗਦਾ ਸੀਗਾ, ਉਦੋਂ ਜਿਹੜੇ ਬੀਜੇਪੀ ਵਾਲੇ ਸੀ, ਉਦੋਂ ਬੀਜੇਪੀ ਵਾਲੇ ਕਹਿੰਦੇ ਸੀ ਵੀ ਇਹ ਕਾਂਗਰਸ ਦੇ ਬੰਦੇ ਆ। ਇਹ ਤਾਂ ਜਿਹਦੀ ਸੱਤਾ ਹੁੰਦੀ ਆ, ਉਹਨੂੰ ਐ ਲੱਗਦਾ ਵੀ ਇਹ ਵਿਰੋਧੀ ਧਿਰ ਦੇ ਭੇਜੇ ਹੋਏ ਲੋਕ ਆ। ਪਰ ਸਾਨੂੰ ਕੋਈ ਸਾਬਤ ਤਾਂ ਕਰਕੇ ਵੀ ਅਸੀਂ ਵਿਰੋਧੀ ਧਿਰ ਦੇ ਕਹਿਣ ਤੇ ਆਏ ਆ। ਮੁਰਦਾਬਾਦ। ਕਹਿਣ ਨਾਲ ਕੀ ਹੁੰਦਾ ਹੈਗਾ? ਅਸੀਂ ਉੱਥੇ ਆਪਦੇ ਭਰਾ ਮਰਵਾਏ ਆ ਉੱਥੇ ਬਾਰਡਰਾਂ ਤੇ ਜਾ ਕੇ। ਸਾਨੂੰ ਪਤਾ ਇਹਨਾਂ ਨੇ ਸਿੱਧੀਆਂ ਗੋਲੀਆਂ ਚਲਾਈਆਂ, ਤਾਂ ਇਹਨਾਂ ਦਾ ਵਿਰੋਧ ਕਰਨ ਆਏ ਆ। ਕੋਈ ਪਾਰਟੀ ਵਾਲਾ ਬੰਦਾ ਵਿਰੋਧ ਕਰਨ ਨਹੀਂ ਆਇਆ ਇਹਨਾਂ ਦਾ।
ਹੋ ਗਿਆ,
ਇਹ ਹੋ ਗਿਆ। ਆਮ ਕਿਸਾਨ ਹੈ, ਕਿਸਾਨ।
ਮੁਰਦਾਬਾਦ, ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।